ਸਟਾਪ ਨੇੜੇ ਆ ਗਿਆ ਨਾ, ਮੁਸ਼ਕਲ ਲੱਗਦਾ। ਜੇ ਨਾ ਉੱਥੇ ਰੁਕਦਾ ਫੇਰ ਗੱਲ ਬਣ ਜਾਂਦੀ।
ਹੋਰ।
ਆਉਣਾ। ਖੜਾਊਗਾ ਖੜਾਊਗਾ। ਆਹ ਉਹਦਾ ਮੁੰਡਾ ਨਾਲ ਭੱਜਿਆ ਨਾ ਇਹ ਘਰ।
ਖੜਾ ਦੀ ਪ੍ਰਧਾਨ ਦੇ ਨੂੰ।
ਹੱਥ ਨਾ ਮਾਰ।
ਰਾਮ ਨਾਲ ਜੀ, ਰਾਮ ਨਾਲ, ਇੱਥੇ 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 ਰਾਮ ਨਾਲ।
ਕੀ ਹਾਲ ਚਾਲ?
ਠੀਕ ਹੈ।
ਮਾਨ ਸਾਹਿਬ, ਕਾਂਡ ਬਾਰੇ ਜਾਣਕਾਰੀ ਦੇਣੀ। ਸਾਡੇ ਪਿੰਡ ਦਾ ਮੁੰਡਾ ਜੀ ਕਰਮਜੀਤ, ਅਹ ਤੁਹਾਡੇ ਨਾਲ ਮੇਰਾ ਉਹਦਾ ਰਿਸ਼ਤੇਦਾਰ ਹੈ ਜੀ। ਉਹਨੂੰ ਸਾਡੇ ਪਿੰਡ ਕੌਡੀਆਂ ਉੱਤੇ ਨਹੀਂ ਦਿੰਦਾ ਸਿਆਣ ਕੋਈ। ਐ ਮੰਨ ਲਓ ਵੀ ਮੈਂਬਰੀ ਚ ਨਹੀਂ ਦਿੱਤਾ ਜੀ ਉਹ। ਉਹਦੇ ਬਾਰੇ ਕੋਈ ਬੰਦਾ ਕੋਈ ਚੇਂਜ ਕਰਕੇ ਕੋਈ ਵਧੀਆ ਲਾਵੋ ਜੀ, ਚੰਗੀ ਗੱਲ ਹੈ। ਹਾਂਜੀ, ਇਹ ਰਿਕੁਐਸਟ ਹੈ ਜੀ।
ਆ ਗਿਆ।
ਹਾਂਜੀ ਹਾਂ।
ਇੱਕ ਸਾਡੀ ਵੀ ਰਿਕੁਐਸਟ ਆ ਜੀ, ਸਾਰਾ ਸਾਡਾ ਧਰਨਾ ਸਤਾਸੀ ਛੱਤੀ ਦਾ ਪੁਰਾਣਾ ਟੈਂਕ ਦੋ ਸੌ ਉਹ ਕਰ ਦਿਓ ਹੱਲ ਸਰ ਕੋਈ ਹੁਣ ਤਾਂ ਜੀ।
ਕਾਹਦਾ? ਹਾਂ, ਮੈਨੂੰ ਪਤਾ ਹੈ, ਮੈਨੂੰ ਪਤਾ। ਹੁਣ ਪੁਰਾਣੇ ਪੱਕ ਚੱਲੇ ਨੇ ਜਾਂ ਤਾਂ ਹੋਵੇ ਨਾ ਮੇਰਾ ਕੋਈ ਲੈਣ ਪੁਰਾਣੀਆਂ ਕੋਰਟ
ਨਹੀਂ, ਸਿੱਖਿਆ ਮੰਤਰੀ ਦਾ ਕਰਵਾ ਦਿਓ ਜੀ ਹੱਲ ਜੀ, ਸਾਡਾ ਇੰਨਾ ਕੁ ਹੱਲ ਕਰਵਾ ਦਿਓ, ਅਸੀਂ ਬੇਨਤੀ ਲੈ ਕੇ ਖੜਾ ਜੀ।
ਮਾਨ ਸਾਹਿਬ, ਮੁੱਖ ਮੰਤਰੀ ਦੇ ਨਾਲ ਗੱਲ ਕਰੀ ਜਾਂਦੇ, ਸਿੱਖਿਆ ਮੰਤਰੀ ਦੀ ਗੱਲ
ਫਿਰ ਤੁਸੀਂ ਹੱਲ ਕਰੋਗੇ, ਸਾਨੂੰ ਪਤਾ ਹੀ ਨਹੀਂ।
ਬਾਹਰ ਤੇ ਲੱਗੇ ਹੋਏ ਆ, ਹਾਈ ਕੋਰਟ ਵਿੱਚ ਪਈ ਹੋਈ ਹੈ ਨਾ। ਅਸੀਂ ਪਹਿਲਾਂ ਕਲੀਅਰ ਤਾਂ ਕਰ ਲਈਏ ਉਧਰੋਂ।
ਹੁਣ ਤਾਂ ਜੀ ਠੀਕ ਹੈ ਜੀ, ਤੁਸੀਂ ਜਿਵੇਂ ਮਰਜ਼ੀ ਹੱਲ ਕਰ
ਐਂ ਕਰਦਾ ਮੈਂ ਤੁਹਾਨੂੰ ਕਹਿ ਦੇਣਾ ਆ ਜਾਓ, ਫਿਰ ਮੁੜ ਕੇ ਕੱਲ ਨੂੰ ਫਿਰ ਪ੍ਰੋਟੈਸਟ ਕਰੋਗੇ। ਤੇਰਾ ਉਧਰੋਂ ਕੇਸ ਕਲੀਅਰ ਹੋ ਲੈਣ ਤੇ ਮੈਨੂੰ ਕੀ ਪ੍ਰੋਬਲਮ ਹੈ? ਨੌਕਰੀਆਂ ਮੈਂ ਦੇਣੀਆਂ ਨੇ। ਜਦੋਂ ਮੈਂ ਸਕੂਲ ਬਣਾ ਰਿਹਾ ਤਾਂ ਮੈਨੂੰ ਮਾਸਟਰ ਵੀ ਚਾਹੀਦੇ ਨੇ, ਜਦੋਂ ਮੈਂ ਹਸਪਤਾਲ ਬਣਾ ਰਿਹਾ ਡਾਕਟਰ ਵੀ ਚਾਹੀਦੇ ਨੇ, ਨਰਸਾਂ ਵੀ ਚਾਹੀਦੀਆਂ ਨੇ, ਸਟਾਫ ਚਾਹੀਦਾ। ਮੇਰੇ ਵੱਲੋਂ ਕੋਈ ਕਮੀ ਨਹੀਂ। ਇੱਕ ਵਾਰੀ ਉਧਰੋਂ ਕਲੀਅਰ ਕਰ ਲਈ ਜਿਹੜੇ ਪੁਰਾਣੇ ਪੰਗੇ ਪਾ ਕੇ ਗਏ ਨੇ। ਹੋਰ ਮੇਰੇ ਮੇਰੀ ਨੀਅਤ ਤੇ ਸ਼ੱਕ ਨਾ ਕਰੋ।
ਮਾਨ ਸਾਹਿਬ, ਇੱਕ ਇਕੱਤੀ ਤਰੀਕ ਬਾਬਾ ਅਤਰ ਸਿੰਘ ਜੀ ਮਹਾਰਾਜ ਜੀ ਦੀ ਬਰਸੀ ਹੁੰਦੀ ਹੈ ਜੀ।
ਨਹੀਂ, ਤੁਹਾਡੀ ਨੀਅਤ ਤੇ ਸ਼ੱਕ ਨਹੀਂ ਜੀ, ਥੋੜਾ ਤੁਹਾਨੂੰ।
ਹਾਂ,
ਆਪਣੇ ਸੰਗਰੂਰ ਜ਼ਿਲ੍ਹੇ 'ਚ ਡੀਸੀ ਸਾਹਿਬ ਨੂੰ ਕਹਿ ਕੇ ਇੱਕ ਗਜ਼ਟਿਡ ਛੁੱਟੀ ਜ਼ਰੂਰ ਕਰਾਓ ਜੀ ਉਹਨਾਂ ਦੀ ਯਾਦ 'ਚ, ਇਕੱਲੇ ਸੰਗਰੂਰ ਜ਼ਿਲ੍ਹੇ 'ਚ।
ਸੰਗਰੂਰ ਜ਼ਿਲ੍ਹੇ 'ਚ ਮੈਂ ਨੋਟ ਕਰ
ਹਾਂਜੀ,
ਮਾਨ ਸਾਹਿਬ,
ਇੱਕ ਸਿਮਰਜੀਤ ਮਾਨ ਬਾਰੇ ਵੀ ਉਦੋਂ ਹੀ ਉਹ ਰੋਹ ਚ ਬੋਲਿਆ ਜੀ।
ਮੈਂ ਐਪਲੀਕੇਸ਼ਨ ਵੀ ਭੇਜੀ ਹੈ ਜੀ ਤੁਹਾਨੂੰ, ਲਾਜ਼ਮੀ ਕਰੋ ਸਰ।
ਵਿਕਰਮ ਯੂਥ ਪਾਵਰ ਗਰੁੱਪ ਤੇ ਸਾਨੂੰ ਵੀ ਵਰਤੋਂ ਕਿਤੇ ਕੰਮ ਸਾਡੇ ਸਾਡੇ ਲਾਈਟੇ ਹੋਇਆ ਕੋਈ ਦੱਸੋ।
ਹਾਂ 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 ਮੈਨੂੰ ਤਾਂ ਪਤਾ, ਤੁਸੀਂ ਆਏ ਸੀ ਪਹਿਲਾਂ ਵੀ, ਜੋ ਲਾਈਟਾਂ ਲਾਈਆਂ ਸੀ ਆਪਾਂ ਨੇ ਸਬਜ਼ੀ ਮੰਡੀ ਵਾਲੇ ਮੇਰੇ ਯਾਰ ਨੇ ਸਾਰਾ।
ਹਾਂਜੀ ਹਾਂਜੀ, ਆਪਾਂ ਮਿਲੇ ਜੀ ਪਹਿਲਾਂ। ਹਾਂਜੀ, ਲਾਈਟਾਂ ਲਾਈਆਂ ਸੀ ਆਪਾਂ ਨੇ। ਹਾਂਜੀ ਹਾਂ, ਹੁਣ ਵੀ ਸਾਨੂੰ ਹੁਣ ਵੀ ਅਸੀਂ ਕਹਿੰਦੇ ਜੀ।
ਮਾਨ ਸਾਹਿਬ, ਆਹ ਇਕੱਤੀ ਤਰੀਕ ਦੀ ਜ਼ਰੂਰ ਛੁੱਟੀ ਗਜ਼ਟਿਡ ਇਕੱਲੇ ਸੰਗਰੂਰ ਜ਼ਿਲ੍ਹੇ 'ਚ ਕਰਾਓ, ਬਾਕੀ ਸਭ ਦੀਆਂ ਹੋਈ ਜਾਂਦੇ ਨੇ, ਇਹਨਾਂ ਦੀ ਕਰਵਾਓ ਜੀ।
ਮੈਂ ਹੁਣੀ ਕਰ ਮੈਂ ਅੱਜ ਹੀ ਗੱਲ ਕਰ ਅੱਜ ਹੀ ਗੱਲ।
ਸਰ, ਇੱਕ ਉਹ ਅਹ, ਸੁੱਖੀ ਰਾਹੀਂ ਸਾਡੇ ਤੇ ਕਹਿ ਕੇ ਕੋਈ ਮਤਲਬ ਆਪਦਾ ਵੱਲੋਂ ਵੀ ਕਰਾ।
ਨਹੀਂ, ਉਹ ਤੁਸੀਂ ਕਹਤਾ ਚਲੋ ਹੋ ਗਿਆ।
ਹਾਂ ਹਾਂ, ਸਾਡੇ ਤੇ ਖਿੱਚ ਵੀ ਕੱਢ ਸਕਦਾ ਜੀ।
ਨਹੀਂ ਨਹੀਂ ਨਹੀਂ, ਐ ਕਿ ਖਿੱਚ ਕੌਣ ਕੱਢੂ?
ਉਹ ਲਾਗੀ ਤੱਪੇ ਬੋਲਦੇ ਜੀ ਆਮ ਯਾਰ ਨੂੰ,
ਬਹੁਤ ਉਹ ਪੱਕਾ ਚੱਲਦਾ ਜੀ।
ਲੋਕਾਂ ਦਾ ਰਾਜਾ ਯਾਰ, ਲੋਕਾਂ ਦਾ ਰਾਜਾ ਬੰਦਾ ਥੋੜੀ ਪਿੰਡ
ਮਾੜੇ ਯਾਰ ਨੂੰ ਲਾਗੀ ਤੱਪੇ ਬੋਲਦੇ ਆ ਬੰਦੇ ਉਹ।
ਬਾਕੀ ਕੋਈ ਟੈਨਸ਼ਨ ਨਹੀਂ ਜੀ ਸਾਨੂੰ।
ਨੂੰ ਬੰਨ ਲਊਗਾ। ਜਿੰਦਾਬਾਦ।
ਠੀਕ ਹੈ ਜੀ।